ਪੰਜਾਬ ਦੇ ਅੰਦਰ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਦੇ ਹੋਏ ਅੱਜ ਕਾਂਗਰਸ ਪਾਰਟੀ ਵੱਲੋਂ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਧਰਨਾ ਦੇ ਕੇ ਕੀਤੀ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ। ਮੰਗਲਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਇਕੱਠੇ ਹੋਏ ਤੇ ਉਹਨਾਂ ਵੱਲੋਂ ਪੰਜਾਬ ਦੇ ਅੰਦਰ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਦੇ ਆਪਣਾ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅੰਬੇਡਕਰ ਪਾਰਕ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਪੰਜਾਬ ਦੇ ਅੰਦਰ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਦੇ ਹੋਏ ਕਾਂਗਰਸ ਪਾਰਟੀ ਵੱਲੋਂ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਚੁਟਕਲੇਬਾਜ਼ੀ ਬੰਦ ਕਰੋ! ਸੁਰੱਖਿਆ ਦਾ ਪ੍ਰਬੰਧ ਕਰੋ! ਗੁੰਡਾਗਰਦੀ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ?
ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ
ਸਾਰਾ ਹੀ ਵਰਗ ਜਿਹੜਾ ਹੈ
ਕਾਂਗਰਸ ਪਾਰਟੀ ਦੇ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ
ਦੁਖੀ ਹੈ ਤੇ ਆਹ ਜਿਹੜਾ ਤੁਹਾਡਾ ਜਿਹੜਾ
ਇਹ ਧਰਨਾ ਦਿੱਤਾ ਗਿਆ ਹੈ, ਜੋ ਪੰਜਾਬ ਦੀ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਚਰਮਰਾ ਗਈ ਹੈ, ਖਰਾਬ ਹੋਈ ਹੋਈ ਹੈ। ਲੋਕ ਆਪਣੇ ਆਪ ਨੂੰ
ਜਿਹੜਾ ਦਿਨ ਪਰ ਰਾਤ
ਬਹੁਤ ਅਸੁਰੱਖਿਅਤ ਮਹਿਸੂਸ ਕਰ ਰਹੇ ਹੈ, ਕਿਉਂਕਿ ਦਿਨ ਦਿਹਾੜੇ ਕਤਲ ਹੋ ਰਹੇ ਹੈ, ਸਨੈਚਿੰਗ ਹੋ ਰਹੀ ਹੈ, ਨਸ਼ੇ ਦਾ ਪ੍ਰਕੋਪ ਸਟੇਟ ਦੇ ਵਿੱਚ ਵੱਧ ਗਿਆ ਹੈ, ਨਸ਼ੇ ਨਾਲ ਅੱਧ ਮਰ ਰਹੇ ਹੈ ਲੋਕ, ਲਾਵਾਰਿਸਨੈਸ ਪੈਦਾ ਹੋਈ ਵੀ ਹੈ। ਸੋ ਉਸ ਦੇ ਖਿਲਾਫ ਸਰਕਾਰ ਨੂੰ ਜਗਾਉਣ ਲਈ ਕਿ ਭਾਈ ਲੋਕਾਂ ਦੇ ਹਿੱਤਾਂ ਦਾ ਧਿਆਨ ਰੱਖੋ, ਠੀਕ ਹੈ, ਲੋਕਾਂ ਤੋਂ ਜੋ ਗੱਪਸ਼ਪ ਮਾਰ ਕੇ ਵੋਟਾਂ ਲੈ ਲਈਆਂ, ਅੱਜ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਲੋਕ ਬੁਰੀ ਤਰ੍ਹਾਂ ਡਰੇ ਹੋਏ ਹੈ। ਸੋ ਇਸ ਗੱਲ ਦੇ ਖਿਲਾਫ ਅੱਜ ਇਹ ਧਰਨਾ ਲਾਇਆ ਗਿਆ ਤਾਂ ਕਿ ਸਰਕਾਰ ਨੂੰ ਜਾਗਰੂਕ ਕੀਤਾ ਜਾਵੇ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਪ੍ਰਦਰਸ਼ਨ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਗਿੱਲ ਹੈ। ਪੰਜਾਬ ਦੇ ਵਿੱਚ ਜੋ ਵਿਗੜਦੀ ਅਮਨ ਕਾਨੂੰਨ ਦੀ ਵਿਵਸਥਾ ਹੈ, ਉਹਦੇ ਖਿਲਾਫ ਕਾਂਗਰਸ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਵਿਧਾਨ ਸਭਾ, ਸਾਰੇ ਬਲਾਕਾਂ ਦੇ ਵਿੱਚ ਅੱਜ ਧਰਨੇ ਲਗਾਏ ਜਾ ਰਹੇ ਨੇ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਟੋਟਲ ਫੇਲ ਸਰਕਾਰ ਸਾਬਿਤ ਹੋਈ ਹੈ। ਨਾ ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕੀ ਹੈ, ਨਾ ਹੀ ਸੂਬੇ ਦੇ ਵਿੱਚ ਚੰਗੀ ਅਮਨ ਕਾਨੂੰਨ ਵਿਵਸਥਾ ਦੇ ਚੁੱਕੀ ਹੈ। ਰੋਜ਼ ਗੋਲੀਆਂ ਚੱਲਦੀਆਂ ਨੇ, ਕਤਲੋ ਗਾਰਤ ਹੁੰਦੀ ਹੈ, ਖੂਨੀ ਖੇਡ ਖੇਡੇ ਜਾਂਦੇ ਨੇ, ਪਰ ਸਾਡਾ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਸੁੱਤਾ ਪਿਆ ਹੈ। ਉਹਨੂੰ ਸ਼ਾਇਦ ਬਾਕੀ ਸੂਬਿਆਂ ਦੀਆਂ ਇਲੈਕਸ਼ਨਾਂ 'ਚ ਜ਼ਿਆਦਾ ਫਿਕਰ ਆ ਤੇ ਪੰਜਾਬ ਦੀ, ਜਿੱਥੇ ਪੰਜਾਬ ਦੇ ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਇਆ, ਉਹਦੀ ਫਿਕਰ ਹੈ ਨਹੀਂ। ਉਹਨੂੰ ਹੀ ਹਲੂਣਾ ਦੇਣ ਲਈ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੁੱਤੀ ਨੂੰ ਜਗਾਉਣ ਦੇ ਲਈ ਵੀ ਜੋ ਅਮਨ ਕਾਨੂੰਨ ਦਾ ਹਾਲਾਤ ਹੈ, ਇਹਨੂੰ ਸੁਧਾਰਿਆ ਜਾਵੇ ਤੇ ਇਹਦੇ ਤੇ ਧਿਆਨ ਦਿੱਤਾ ਜਾਵੇ, ਬਾਕੀ ਸੂਬਿਆਂ ਨੂੰ ਬਾਅਦ ਚ ਦੇਖਿਆ ਜਾਵੇ।
ਮੈਡਮ, ਕਿੰਨਾ ਕੁ ਖੌਫ ਹੈਗਾ ਕਿ ਤੁਸੀਂ ਲੇਡੀਜ਼ ਹੈਗੇ ਹੋ, ਤੁਸੀਂ ਜਿਹੜਾ ਅਮਨ ਕਾਨੂੰਨ ਸ਼ਾਂਤੀ ਦੀ ਗੱਲ ਕਰ ਰਹੇ ਹੋ ਵੀ ਇਹ ਹੈ ਨਹੀਂ?
ਬਿਲਕੁਲ ਹੈ ਨਹੀਂਗਾ ਜੀ। ਪਹਿਲਾਂ, ਅੱਜ ਤੋਂ ਪਹਿਲਾਂ, ਜਦੋਂ ਇਹ ਸਰਕਾਰਾਂ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਸੀ ਨਾ, ਕਦੇ ਵੀ ਰਾਤ ਨੂੰ ਆਉਂਦੇ ਹੋਏ, ਸਫ਼ਰ ਕਰਦੇ ਹੋਏ ਡਰ ਨਹੀਂ ਲੱਗਿਆ ਸੀਗਾ। ਪਰ ਜਿੰਨੀਆਂ ਦਿਨ ਦਿਹਾੜੇ ਵੀ ਲੁੱਟਾਂ ਖੋਹਾਂ ਤੇ ਹਾਲਾਤ ਇੰਨੇ ਮਾੜੇ ਨੇ, ਤਾਂ ਰਾਤ ਨੂੰ ਸਫ਼ਰ ਕਰਦੇ ਹੋਏ ਐਂ ਲੱਗਦਾ ਹੈ ਵੀ ਆਪਣਾ ਹਥਿਆਰ ਜਿਹੜਾ ਹੈਗਾ, ਆਪਣੀ ਸੇਫਟੀ ਆਪ ਕਰੀ ਜਾਵੇ, ਕਿਉਂਕਿ ਸਰਕਾਰ ਤੋਂ, ਕਾਨੂੰਨ ਤੋਂ, ਪੁਲਿਸ ਤੋਂ ਕੋਈ ਉਮੀਦ ਹੈ ਨਹੀਂਗੀ। ਜਦੋਂ ਦਿਨ ਦਿਹਾੜੇ ਨਹੀਂ ਲੋਕ ਸੇਫ ਹੈਗੇ, ਆਪਣੇ ਘਰਾਂ 'ਚ ਔਰਤਾਂ ਸੇਫ ਨਹੀਂ ਗੀਆਂ ਔਰ ਕਿਸੇ ਤੇ ਕੋਈ ਐਕਸ਼ਨ ਹੈ ਨਹੀਂਗਾ, ਤਾਂ ਫਿਰ ਮੈਨੂੰ ਲੱਗਦਾ ਵੀ ਆਪਦੀ ਸੈਲਫ ਡਿਫੈਂਸ ਹੀ ਸਭ ਤੋਂ ਵਧੀਆ ਇੱਕ ਤਰੀਕਾ ਹੈ ਵੀ ਆਪਦੀ ਰੱਖਿਆ ਤਾਂ ਅਸੀਂ ਆਪ ਕਰੀਏ, ਸਰਕਾਰ ਤੋਂ ਉਮੀਦ ਕੋਈ ਨਹੀਂ।
ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਇਹ ਧਰਨਾ ਕਾਂਗਰਸ ਪਾਰਟੀ ਦੀ ਤਰਫੋਂ ਬਲਾਕ ਲੈਵਲ ਤੇ ਕੀਤਾ ਜਾ ਰਿਹਾ ਹੈ। ਬਠਿੰਡੇ ਦੇ ਦੋ ਬਲਾਕ ਨੇ, ਇੱਕ ਬਲਾਕ ਦੇ ਸਾਡੇ ਲੱਡੂ ਜੀ ਪ੍ਰਧਾਨ ਨੇ, ਇੱਕ ਬਲਾਕ ਦੇ ਪੱਕਾ ਜੀ ਪ੍ਰਧਾਨ ਨੇ ਤੇ ਇੱਕ ਸਾਡੇ ਗੋਨਿਆਣਾ ਬਲਾਕ ਹੈ, ਇੱਕ ਸੰਗਤ ਬਲਾਕ ਹੈ। ਇਹ ਚਾਰੇ ਬਲਾਕਾਂ ਦਾ ਧਰਨਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਹੁਕਮਾਂ ਅਨੁਸਾਰ ਦਿੱਤਾ ਜਾ ਰਿਹਾ ਹੈ। ਧਰਨਾ ਦੇਣ ਦਾ ਮਤਲਬ ਹੈ ਇਕੱਲੇ ਬਠਿੰਡੇ ਹੀ ਨਹੀਂ ਹੈ, ਇਹ ਪੰਜਾਬ ਦੇ ਕੋਨੇ-ਕੋਨੇ ਵਿੱਚ ਧਰਨਾ ਹੋ ਰਿਹਾ ਹੈ, ਬਲਾਕ ਲੈਵਲ ਤੇ ਧਰਨਾ ਹੋ ਰਿਹਾ ਹੈ। ਇਹ ਮਹਿੰਗਾਈ ਦੇ ਖਿਲਾਫ, ਅਤੇ ਤੋਂ ਕੁਝ ਦਿਨ ਪਹਿਲਾਂ ਅਸੀਂ ਮਹਿੰਗਾਈ ਦੇ ਖਿਲਾਫ ਧਰਨਾ ਦੇ ਕੇ ਹਟੇ ਹਾਂ। ਅੱਜ ਜਿਹੜੀਆਂ ਖੋਹਾਂ ਲੁੱਟਾਂ ਉਹ ਹੋ ਰਹੀਆਂ, ਉਹਦੇ ਖਿਲਾਫ ਤੁਸੀਂ ਰੋਜ਼ ਹੀ ਦੇਖਦੇ ਹੋ, ਤੁਹਾਡੀਆਂ ਖਬਰਾਂ ਪੜ੍ਹਦੇ ਆ, ਤੁਹਾਡੀਆਂ ਖਬਰਾਂ ਸੁਣਦੇ ਆ। ਇਹ ਪੰਜਾਬ ਸਰਕਾਰ ਟੋਟਲੀ ਫੇਲ ਹੋ ਗਈ ਹੈ। ਆਹ ਦੇਖ ਲਓ ਤੁਸੀਂ, ਆਹ ਟਰੱਕ ਯੂਨੀਅਨ ਦਾ ਕੀ ਹੋਇਆ 2-3 ਦਿਨ ਪਹਿਲਾਂ। ਜੇ ਟਰੱਕ ਯੂਨੀਅਨ ਦੇ ਵਿੱਚ ਵੀ ਆ ਕੇ ਪੈਸੇ ਖੋਹ ਕੇ ਲਿਜਾ ਸਕਦੇ ਹੈ, ਤਾਂ ਕਿਹੜਾ ਬੰਦਾ ਸੇਫ ਹੋ ਸਕਦਾ ਇੱਥੇ, ਦੱਸ ਦਿਓ। ਇਹ ਸਰਕਾਰ ਟੋਟਲ ਫੇਲ ਹੈ, ਟੋਟਲ ਜਮਾ। ਕੋਈ ਸਾਡੀ ਭੈਣ ਕੋਈ ਇਕੱਲੀ ਜਾ ਨਹੀਂ ਸਕਦੀ, ਕੋਈ ਸੈਰ ਨਹੀਂ ਕਰ ਸਕਦੀ। ਕਿਸ ਦਾ ਪਰਸ ਖੋਹਿਆ ਜਾਂਦਾ, ਕਿਸ ਦੇ ਮੋਬਾਈਲ ਖੋਹੇ ਜਾਂਦੇ ਹੈ, ਘਰਾਂ ਦੇ ਵਿੱਚ ਵੜ ਵੜ ਕੇ ਮੋਬਾਈਲ ਖੋਹੇ ਜਾਂਦੇ ਹੈ, ਘਰਾਂ ਦੇ ਵਿੱਚ ਵੜ ਕੇ। ਦਿਨੇ ਬੰਦੇ ਕੰਮਾਂ ਤੇ ਜਾਂਦੇ ਨੇ, ਸਾਡੀਆਂ ਭੈਣਾਂ ਘਰੇ ਹੁੰਦੀਆਂ, ਉਹ ਘਰਾਂ ਦੇ ਵਿੱਚ ਚਾਰ ਚਾਰ ਬੰਦੇ ਵੜ ਕੇ ਲੁੱਟਾਂ ਖੋਹਾਂ ਹੋ ਰਹੀਆਂ, ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ। ਇਸ ਲਈ ਮੈਂ ਸਰਕਾਰ ਨੂੰ ਫੇਲ ਸਮਝਦਾ। ਇੱਕ ਗੱਲ ਮੈਂ ਖਾਸ ਤੁਹਾਨੂੰ ਅੱਜ ਹੋਰ ਕਹਿ ਦੇਣਾ ਚਾਹੁੰਦਾ, ਮੇਰੇ ਨੋਟ ਕਰ ਲਓ।
ਅੱਜ ਤੋਂ 6 ਮਹੀਨਿਆਂ ਨੂੰ ਇਹ ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇ ਸਕੂਗੀ। ਇਹਨਾਂ ਦੀ ਵਿੱਤੀ ਪੋਜੀਸ਼ਨ ਇੰਨੀ ਮਾੜੀ ਹੋ ਚੁੱਕੀ ਹੈ, ਇਹ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਕੋਈ ਬੈਂਕ, ਕੋਈ ਸਰਕਾਰ ਲੋਨ ਦੇਣ ਨੂੰ ਵੀ ਤਿਆਰ ਨਹੀਂ ਹੈ। ਸਾਰਾ ਕੁਝ ਇਹਨਾਂ ਦਾ ਗਹਿਣੇ ਹੈ, ਸਾਰੀਆਂ ਬਿਲਡਿੰਗਾਂ ਗਹਿਣੇ ਹੈ, ਇਹਨਾਂ ਕੋਲੇ ਕੁਝ ਨਹੀਂ ਬਚਿਆ ਪੰਜਾਬ 'ਚ। ਪੀਆਰਟੀਸੀ ਦੀ ਗੱਲ ਲੈ ਲਓ, ਜਾ ਕੇ ਪੁੱਛ ਲਵੋ, ਇਹ ਬੱਸ ਸਟੈਂਡ ਵੀ ਗਹਿਣੇ ਹੈ, ਜਿਹੜੀ ਨਵੀਂ ਸੜਕ ਬਣਾਈ ਹੈ ਉਹਦੇ ਜਿੰਨੇ ਚੌਂਕ ਹੈ ਉਹ ਵੀ ਸਾਰੇ ਗਹਿਣੇ ਹੈ। ਹੁਣ ਇਹ ਲਿਸਟਾਂ ਬਣਾ ਰਹੇ ਨੇ ਵੀ ਸਾਡੇ ਕੋਲੇ, ਪੰਜਾਬ ਸਰਕਾਰ ਦੇ ਕੋਲੇ ਕਿਹੜੀ ਪ੍ਰਾਪਰਟੀ ਬਚੀ ਹੈ ਜਿਹੜੀ ਅਸੀਂ ਬੈਂਕਾਂ 'ਚ ਗਹਿਣੇ ਧਰ ਕੇ ਲੋਨ ਲੈ ਲਈਏ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਉਂਦੇ 5-6 ਮਹੀਨਿਆਂ ਨੂੰ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਤੋਂ ਤਨਖਾਹ ਨਹੀਂ ਦਿੱਤੀ ਜਾਣੀ।